ਮੈਂ ਦਰਸ਼ਨ ਕੁਮਾਰ, ਆਪਣੀ ਸਰਵਹਿਤਕਾਰੀ ਡਿਸਟ੍ਰਿਕਟ ਦਿਵਿਆਂਗ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ, ਸਾਰੇ ਹੀ ਆਪਣੇ ਦਿਵਿਆਂਗ ਭੈਣ ਭਰਾਵਾਂ ਨੂੰ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਹਾਂ। ਪ੍ਰਸ਼ਾਸਨ ਅਤੇ ਅਲਿਮਕੋ ਨਾਲ ਰਲ ਕੇ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ 25 ਤਰੀਕ ਤੋਂ ਲੈ ਕੇ ਤੇ ਆਪਣੇ 29 ਤਰੀਕ ਤੱਕ ਵੱਖ-ਵੱਖ ਬਲਾਕਾਂ ਵਿੱਚ ਦਿਵਿਆਂਗ ਭੈਣ ਭਰਾਵਾਂ ਵਾਸਤੇ, ਭੈਣ ਭਰਾਵਾਂ ਦੀ ਸਹੂਲਤਾਂ ਵਾਸਤੇ ਕੈਂਪ ਲਗਾਏ ਜਾ ਰਹੇ ਹਨ, ਜਿਹਦੀ ਕਿ ਤਰੀਕ ਹੈ ਆਪਣੇ 25 ਨੂੰ ਸਿਵਲ ਹਸਪੀਟਲ ਨਰੋਟ ਜੈਮਲ ਸਿੰਘ ਦੇ ਵਿੱਚ ਤੇ 26 ਤਰੀਕ ਸਾਡਾ ਲਾ ਰਿਹਾ ਧਾਰ ਬਲਾਕ ਬੁੱਗਲ ਬਧਾਨੀ ਵਿੱਚ ਸਿਵਲ ਹਸਪੀਟਲ ਦੇ ਵਿੱਚ ਲਗਾਇਆ ਜਾ ਰਿਹਾ ਹੈ ਤੇ 27 ਨੂੰ ਸਰਕਾਰੀ ਹਸਪੀਟਲ ਪਠਾਨਕੋਟ ਵਿੱਚ ਲਗਾਇਆ ਜਾ ਰਿਹਾ। 28/11/2024 ਨੂੰ ਸੁਜਾਨਪੁਰ ਸਿਵਲ ਹਸਪੀਟਲ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ ਤੇ 29 ਨੂੰ ਸਿਵਲ ਹਸਪੀਟਲ ਘਰੋਟਾ ਵਿੱਚ, ਜੋ ਕਿ ਸਾਰੇ ਹੀ ਜ਼ਿਲ੍ਹੇ ਵਿੱਚ ਦਿਵਿਆਂਗ ਭੈਣ ਭਰਾਵਾਂ ਵਾਸਤੇ ਦੀਆਂ ਸਹੂਲਤਾਂ ਵਾਸਤੇ ਕੈਂਪ ਲਗਾਏ ਜਾ ਰਹੇ ਹਨ, ਜਿਸ ਕੈਂਪ ਵਿੱਚ ਦਿਵਿਆਂਗ ਭੈਣ ਭਰਾਵਾਂ ਦੀਆਂ ਰਜਿਸਟ੍ਰੇਸ਼ਨ ਕੀਤੀ ਜਾਏਗੀ। ਇੱਥੇ ਸਾਰੇ ਹੀ ਆਪਣੇ ਡਾਕੂਮੈਂਟਸ, ਆਪਣੇ ਇੱਕ UDID card, Aadhaar card, income certificate ਤੇ ਦੋ ਪਾਸਪੋਰਟ ਫੋਟੋਆਂ ਲੈ ਕੇ ਪਹੁੰਚਣ ਤੇ ਇਹਦਾ ਵੱਧ ਤੋਂ ਵੱਧ ਫਾਇਦਾ ਲੈਣ।
ਸਰ, ਦੇਖਣ ਨੂੰ ਮਿਲਦਾ ਹੈ ਕਿ ਕੁਝ ਹੈਂਡੀਕੈਪ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਕੋਲ ਜਾਣ ਨਹੀਂ ਹੁੰਦਾ, ਉਹਦੇ ਵਾਸਤੇ ਕੀ ਸਹੂਲਤ ਦਿੱਤੀ ਜਾਏਗੀ?
ਉਹਦੇ ਵਾਸਤੇ ਸਹੂਲਤ ਫਿਰ ਇਹੋ ਹੀ ਆਪਾਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ, ਜਿਸ ਤਰ੍ਹਾਂ ਜਗ੍ਹਾ ਜਗ੍ਹਾ ਆਪਣੇ ਕੈਂਪ ਲਗਾਏ ਜਾ ਰਹੇ ਆ, ਐਸੇ ਕਰਕੇ ਬਲਾਕਾਂ ਵਿੱਚ ਕੈਂਪ ਲਗਾਏ ਜਾ ਰਹੇ ਨੇ, ਬਲਕਿ ਘਰ ਘਰ ਸਹੂਲਤਾਂ ਪਹੁੰਚਾਈਆਂ ਜਾਣ। ਫਿਰ ਉਹਦੇ ਵਾਸਤੇ ਅਸੀਂ ਸੇਵਾ ਵਾਸਤੇ ਬੈਠੇ ਹਾਂ, ਜਿੱਦਾਂ ਸਾਡੀ ਪੂਰੀ ਸੰਸਥਾ ਹੈ ਸਰਵਹਿਤਕਾਰੀ ਡਿਸਟ੍ਰਿਕਟ ਵਿਕਾਸ ਦਿਵਿਆਂਗ ਐਸੋਸੀਏਸ਼ਨ। ਅਸੀਂ ਜਿਹੜੇ ਹੈਂਡੀਕੈਪਡ ਵੀਰ ਜਾਂ ਦਿਵਿਆਂਗ ਵੀਰ ਸਾਡੇ ਉੱਥੇ ਭੈਣ ਭਰਾ ਨਹੀਂ ਪੁੱਜ ਸਕਦੇ ਕੈਂਪਾਂ ਵਿੱਚ, ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ, ਅਸੀਂ ਉਹਦੇ ਵਾਸਤੇ ਮੋਟਰਾਈਜ਼ਡ ਸਾਈਕਲ ਜਾਂ ਘੋੜੀਆਂ ਵਗੈਰਾ ਜੋ ਵੀ ਸਮਾਨ ਅਲਿਮਕੋ ਦਾ ਆਉਂਦਾ ਹੈ, ਅਸੀਂ ਪ੍ਰੋਵਾਈਡ ਉਹਨਾਂ ਨੂੰ ਘਰ ਘਰ ਜਾ ਕੇ ਪ੍ਰੋਵਾਈਡ ਕਰਨ ਵਾਸਤੇ ਸਹੂਲਤ ਕਰ ਦਿੰਦੇ ਹਾਂ।